ਮਾਹੌਲ ਹੈ ਜੀ, ਮੈਂ ਆਪਦੇ ਪਿੰਡ ਧੂਰੀ ਚ ਆਇਆ ਤੇ ਜਿਹੜਾ ਮਾਹੌਲ ਅੱਜ ਆਲੇ ਦੁਆਲੇ ਪਿੰਡਾਂ 'ਚ ਅਸੀਂ ਜਾ ਕੇ ਆਏ, ਮੈਂ ਪ੍ਰੋਫੈਸਰ ਓਂਕਾਰ ਜੀ ਉਹਨਾਂ ਨਾਲ ਜਾ ਕੇ ਆਇਆ, ਬਾਈ ਜੱਸੀ ਸੇਖੋਂ ਤੇ ਬਾਈ Harjit Harman, ਅਸੀਂ ਸਾਰੇ ਜਾਣੇ ਇਕੱਠੇ ਸੀਗੇ। ਜੋ ਮਾਨ ਸਾਹਿਬ ਵਾਸਤੇ ਤੇ ਆਪਣੇ Meet Hayer ਜੀ ਵਾਸਤੇ ਜੋ ਸਾਰਿਆਂ 'ਚ ਇੱਕ ਵਾਰੀ ਉਤਸ਼ਾਹ ਹੈਗਾ ਨਾ ਸਾਰੇ ਪਿੰਡਾਂ ਦੇ ਵਿੱਚ, ਉਹ ਦੇਖ ਕੇ ਬਾਕਮਾਲ ਲੱਗਦਾ ਐਂਡ ਆਪਦੇ ਆਪ ਹੀ ਸਾਰਿਆਂ ਮੂਹਰੇ ਸਿਰ ਝੁਕ ਜਾਂਦਾ ਵੀ ਨਹੀਂ ਯਾਰ, ਬਹੁਤ ਪਿਆਰ ਕਰਦੇ ਆ ਸਾਰੇ ਜਾਣੇ, ਕਿਉਂਕਿ ਪਾਰਟੀ ਨੇ ਸਰਵ ਕੀਤਾ। ਮਾਨ ਸਾਹਿਬ ਦਾ ਬੜਾ ਵਧੀਆ ਮੈਂ ਧੰਨਵਾਦ ਕਰਦਾ, ਆਪਣੇ ਵਰਗਾ ਕੈਂਡੀਡੇਟ ਸਾਡੇ ਧੂਰੀ ਨੂੰ ਦਿੱਤਾ ਹਨਾ, ਆਪਣੇ ਉਸ ਤੋਂ ਤੇ ਸੰਗਰੂਰ ਦੇ ਵਿੱਚੋਂ, ਤੇ ਸੰਗਰੂਰ ਤੋਂ ਪਾਰਲੀਮੈਂਟ ਦੀ ਚੋਣ ਜਿੱਤ ਕੇ ਫਿਰ ਜਦੋਂ ਬਾਈ ਪਾਰਲੀਮੈਂਟ ਦੇ, ਕਿਉਂਕਿ ਉੱਥੇ ਪਹਿਲਾਂ ਮਾਨ ਸਾਹਿਬ ਦੀ ਆਵਾਜ਼ ਗੂੰਜਦੀ ਸੀ, ਹੁਣ ਮਾਨ ਸਾਹਿਬ ਦੀ ਆਵਾਜ਼ ਬਣ ਕੇ Meet Hayer ਸਾਹਿਬ ਉੱਥੇ ਗੂੰਜਣਗੇ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਵੀ ਦੱਬ ਕੇ ਸਾਥ ਦਈਏ ਆਪਾਂ ਇਹਨਾਂ ਦਾ। ਹਜੇ 2 ਸਾਲ ਹੋਏ ਆ, 2 ਸਾਲ ਦੇ ਵਿੱਚ ਤਾਂ ਮੈਂ ਕਹਿੰਦਾ ਵੀ ਹਜੇ ਸੇਰ ਚੋਂ ਪੋਣੀ ਵੀ ਨਹੀਂ ਕੱਤੀ, ਵਾਰੀ ਵਾਰੀ ਸਾਰਾ ਕੁਝ ਹੀ ਪੂਰਾ ਕਰਨਾ। ਸੋ ਚੜ੍ਹਦੀਆਂ ਕਲਾ 'ਚ ਆਪਣਾ ਬੇਟਾ ਸਮਝ ਕੇ, ਆਪਦਾ ਭਰਾ ਸਮਝ ਕੇ, ਆਪਦਾ ਵੱਡਾ ਭਰਾ ਸਮਝ ਕੇ ਉਹਨਾਂ ਤੇ ਵਿਸ਼ਵਾਸ ਕਰੋ, ਮਾਨ ਸਾਹਿਬ ਤੇ ਔਰ Meet Hayer ਸਾਹਿਬ ਉਹਨਾਂ ਤੇ ਔਰ ਸਾਰੇ ਜਾਣੇ। ਆਪਾਂ ਪਹਿਲਾਂ ਧੂਰੀ ਦਾ ਆਪਾਂ ਕਦੇ ਵੀ ਇੱਥੇ ਦੇਖੋ, ਬਾਈ ਓਂਕਾਰ ਹੁਣੀ ਇੱਥੇ ਹੈਗੇ ਨੇ, ਪ੍ਰੋਫੈਸਰ ਸਾਹਿਬ ਲੱਖਾ ਜੀ ਹੁਣੀ ਇੱਥੇ ਹੈਗੇ ਨੇ, ਬਾਈ ਸੇਖੋਂ ਹੁਣੀ ਇੱਥੇ ਹੈਗੇ ਨੇ, ਅਸੀਂ ਸਾਰੇ ਜਾਣੇ ਤਾਂ ਹੀ ਆਏ ਵੀ ਇਹ ਪਾਰਟੀ ਉਹ ਹੈ ਜਿਨ੍ਹਾਂ ਦੀ ਆਪਾਂ ਬਾਂਹ ਫੜ ਸਕਦੇ ਹਾਂ, ਬਾਂਹ ਫੜ ਕੇ ਖੜੇ ਕਰ ਸਕਦੇ ਹਾਂ ਵੀ ਤੁਸੀਂ ਭਾਈ ਆਹ ਵਾਅਦੇ ਕੀਤੇ ਸੀ ਪੂਰੇ ਕਰੋ। ਔਰ ਮੈਂ ਜਿੰਨੇ ਕੁ ਵਾਰੀ ਅਸੀਂ ਇਕੱਠੇ ਹੋਏ ਹਾਂ, ਜਿੰਨਾ ਕੁ ਮੈਨੂੰ ਸੰਗਤ ਕਰਨ ਦਾ ਮੌਕਾ ਮਿਲਿਆ ਜੀ, ਧੂਰੀ ਬਾਰੇ ਕਦੇ ਵੀ ਗੱਲ ਕਰ ਲਓ ਤਾਂ ਹਮੇਸ਼ਾ ਕਹਿੰਦੇ ਮੈਨੂੰ ਪੁੱਛੋ ਨਾ, ਮੈਨੂੰ ਦੱਸੋ ਕਰਨਾ ਕੀ ਹੈ। ਨਹੀਂ ਤਾਂ ਹੁੰਦਾ ਵੀ ਆਪਾਂ ਡਿਬੇਟ ਕਰੀਏ, ਕਹਿੰਦੇ ਨਾ ਧੂਰੀ ਵਾਸਤੇ ਤਾਂ ਟਿੱਕ ਹੀ ਹੈ, ਦੱਬੀ ਚੱਲੋ ਤੁਸੀਂ ਕੰਮ, ਕਿਉਂਕਿ ਤੁਸੀਂ ਸਾਰਿਆਂ ਨੇ ਮਾਣ ਬਖਸ਼ਿਆ ਉਹਨਾਂ ਨੂੰ ਇੱਥੋਂ ਜਿਤਾ ਕੇ ਆਪਾਂ CM ਬਣਾਇਆ ਹੈ ਨਾ ਮਾਨ ਸਾਹਿਬ ਨੇ, ਔਰ ਉਹਨਾਂ ਦੇ ਦਿਲ 'ਚ ਬੜਾ ਸਤਿਕਾਰ ਹੈ ਧੂਰੀ ਬਾਰੇ। ਸੋ ਮੈਂ ਕਹਿੰਦਾ ਚੜ੍ਹਦੀ ਕਲਾ 'ਚ ਰਹਿਣ, ਵਾਹਿਗੁਰੂ ਕਿਰਪਾ ਕਰਨ, ਔਰ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਸਾਥ ਦਈਏ ਮਾਨ ਸਾਹਿਬ ਉਹਨਾਂ ਦੀ।
ਪੂਰੇ punjab ਦਾ ਦੌਰਾ ਕੀਤਾ ਹੈ, ਕਿਸ ਤਰ੍ਹਾਂ ਦੀ ਹਲਚਲ ਨੌਜਵਾਨਾਂ ਦੇ ਵਿੱਚ, ਕਿੰਨਾ ਉਤਸ਼ਾਹ ਪਾਇਆ?
ਬਹੁਤ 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 ਵਧੀਆ ਵੀਰੇ, ਬਹੁਤ ਵਧੀਆ।
ਗੁਰਦਾਸਪੁਰ ਵੀ, ਫਰੀਦਕੋਟ ਵੀ ਗਏ ਹੋ, ਅਨਮੋਲ ਕੌਰ।
ਹਾਂ, ਮੈਂ ਨਾ ਜੀ ਮੇਰਾ ਵੀਰੇ ਮੇਰਾ, ਹਾਂ ਜੀ, ਮੇਰਾ ਅਸੀਂ 35 ਸਾਲਾਂ ਦੀ ਸਾਡੀ ਯਾਰੀ ਹੈ ਜੀ ਮਾਨ ਸਾਹਿਬ ਉਹਨਾਂ ਨਾਲ, ਬਹੁਤ ਪਿਆਰ ਹੈ ਜੀ। ਨਿੱਜੀ ਤੌਰ ਤੇ ਜਿਵੇਂ ਕਰਮਜੀਤ ਅਨਮੋਲ, ਤੁਸੀਂ ਉਹਨਾਂ ਦੀ ਸਪੈਸ਼ਲੀ ਗੱਲ ਕਰਦੇ ਹੋ, ਉੱਥੇ ਮੈਂ ਬੜਾ ਲੰਮਾ ਸਮਾਂ ਗਾਇਆ ਜੀ, ਉਹ ਯਾਰੀ ਹੈ ਮੇਰੀ ਜੀ। ਕਹਿੰਦੇ ਜਦੋਂ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਹਨਾ, ਜਦੋਂ ਫਿਰ ਦੁੱਧ ਦੇਣਾ ਹੀ ਹੋਵੇ ਫਿਰ ਮੀਂਗਣਾ ਪਾ ਕੇ ਨਹੀਂ ਦੇਣਾ ਚਾਹੀਦਾ, ਖੜੇ ਆ ਤਾਂ ਖੜੇ ਆ, ਫਿਰ ਇੱਕੋ ਗੱਲ ਹੈ ਹਨਾ, ਜਿਵੇਂ ਸੁੱਖ ਦੇ ਦੁੱਖ ਦੇ ਸਾਰੇ ਪਾਸੇ ਖੜਨਾ ਚਾਹੀਦਾ। ਸੋ ਆਪਾਂ ਮੈਨੂੰ ਬੜਾ ਮਾਣ ਹੈ ਵੀ ਮੈਂ ਔਰ ਮੈਨੂੰ ਮੇਰੇ ਮੋਢੇ ਤੇ ਹੁਣ ਵੀ ਵੱਡੇ ਭਰਾਵਾਂ ਵਾਂਗੂ ਹੱਥ ਰੱਖਦੇ ਨੇ, ਔਰ ਕਰਮਜੀਤ ਦੇ ਮੋਢੇ ਤੇ ਮੈਂ ਵੱਡੇ ਭਰਾਵਾਂ ਵਾਂਗੂ ਹੱਥ ਰੱਖ ਲੈਂਦਾ। ਸਾਡੀ ਟਿੱਕਰੀ ਉਵੇਂ ਸਾਡੇ ਸਾਰੇ ਭਰਾਵਾਂ ਦਾ ਯਾਰ, ਉਵੇਂ ਪਿਆਰ ਸਾਰਿਆਂ ਦਾ। ਜਿਵੇਂ ਬਾਈ ਜੱਸੀ ਸੇਖੋਂ ਹੋਣੀ ਬੜਾ ਲੰਮਾ ਅਰਸਾ ਮਾਨ ਸਾਹਿਬ ਨਾਲ ਰਹੇ ਨੇ, ਬਾਈ ਪ੍ਰੋਫੈਸਰ ਓਂਕਾਰ ਸਾਹਿਬ ਤੇ ਇੱਧਰ Harjit Harman ਜੀ, ਹੈ ਨਾ, ਬੜਾ ਲੰਮਾ ਅਰਸਾ ਸਾਰਿਆਂ ਦਾ ਆਪ ਸਾਂਝ ਹੈ। ਇਹ ਸਾਂਝ ਕਰਕੇ ਤੁਰੇ ਫਿਰਦੇ ਆ, ਸਾਨੂੰ ਕੋਈ ਪਾਰਟੀ ਦਾ ਪ੍ਰੈਸ਼ਰ ਨਹੀਂ ਹੈਗਾ ਵੀ ਜਾ ਕੇ ਜਾ ਕੇ ਸਪੋਰਟ ਕਰਕੇ ਆਓ। ਇਹ ਦਿਲੋਂ ਹੀ ਆਇਆ ਸੀ, ਦਿਲੋਂ ਸਾਨੂੰ ਵਧੀਆ ਲੱਗਿਆ, ਕੰਮਕਾਰ ਵਧੀਆ ਲੱਗਿਆ, ਅਸੀਂ ਨਾਲ ਖੜੇ ਹਾਂ, ਹਨਾ। ਬਾਬਾ ਚੜ੍ਹਦੀਆਂ ਕਲਾ 'ਚ ਰੱਖੇ। ਔਰ ਸਾਰੇ ਅੱਗੇ ਫਿਰ ਬੇਨਤੀ ਕਰਦਾ ਵੀ ਦੇਖੋ ਧੂਰੀ ਵਾਸਤੇ ਸਾਰ ਬੜੀ ਵਧੀਆ ਗੱਲ ਹੈ, ਔਰ ਇਦਾਂ ਦਾ CM ਮੈਨੂੰ ਨਹੀਂ ਲੱਗਦਾ ਆਪਾਂ ਨੂੰ ਮਿਲਣਾ, ਹੈ ਨਾ। ਸੋ ਆਪਾਂ ਨੂੰ ਸਾਥ ਦੇਣਾ ਚਾਹੀਦਾ। ਔਰ ਧੂਰੀ ਇਲਾਕੇ 'ਚ ਮੇਰੇ ਵਾਸਤੇ ਮਾਣ ਵਾਲੀ ਗੱਲ ਦੁਬਾਰੇ ਕਹਿੰਦਾ ਵਾਰੀ ਵਾਰੀ, ਕਿਉਂਕਿ ਮੈਂ ਇੱਥੋਂ ਦਾ ਜੰਮਪਲ ਹਾਂ, ਇਹਨਾਂ ਗਲੀਆਂ ਗਲੋਚਾਂ 'ਚ ਪੜ੍ਹਿਆ, ਸਾਨੂੰ ਨਹੀਂ ਕਿਹਨੇ ਪੁੱਛਣਾ ਸੀਗਾ। ਹੁਣ ਆਪਾਂ ਹਰੇਕ ਦੀ ਬਾਂਹ ਫੜ ਕੇ CM house ਦੇ ਗੇਟ ਧੂਰੀ ਵਾਲਿਆਂ ਲਈ ਹਮੇਸ਼ਾ ਹੀ ਖੁੱਲ੍ਹੇ ਨੇ, ਜਿਹੜਾ ਮਰਜ਼ੀ ਵਗ ਜਾਏ, ਗੱਡੀਆਂ ਦੇ ਨੰਬਰ ਨੋਟ ਕਰਾਉਂਦੇ ਨੇ ਬਾਈ ਜੀ, ਸਿੱਧੀਆਂ ਗੱਡੀਆਂ ਅੰਦਰ ਜਾਂਦੀਆਂ ਨੇ। ਕਿੱਡੇ ਮਾਣ ਵਾਲੀ ਗੱਲ ਆ, ਪਹਿਲਾਂ ਤਾਂ ਕੋਈ ਜਾ ਹੀ ਨਹੀਂ ਸਕਦਾ ਸੀਗਾ। ਮੈਂ ਛੋਟਾ ਹੁੰਦਾ ਇੱਥੇ ਅੱਜ ਹੀ ਗੱਲ ਸੁਣਾਈ ਜਾਂਦਾ ਸੀਗਾ, ਮੈਂ ਕਿਹਾ ਮੈਂ ਛੋਟਾ ਹੁੰਦਾ ਸੀ ਤਾਂ ਆਪਾਂ ਇਹਨਾਂ ਸਾਰੇ ਇੱਥੇ ਹੀ ਵਿਚਰੇ ਹਾਂ ਆਪਾਂ। ਤਾਂ ਕਈ ਸਰਕਾਰਾਂ ਨੇ ਇਦਾਂ ਕਰਨਾ, ਕਹਿੰਦੇ ਸੜਕਾਂ ਟੋਏ, ਸਾਡੇ ਵਾਲੇ ਪਾਸੇ ਤਾਂ ਬਹੁਤ ਟੋਏ ਸੀਗੇ ਜੀ, ਉੱਧਰਲੇ ਪਾਸੇ ਸਾਡੇ ਘਰ ਵਾਲੇ ਪਾਸੇ ਤਾਂ ਕਹਿੰਦੇ ਦੋ ਦੋ ਟਰੱਕ ਦੂਰ ਦੂਰ ਨਾ ਰੋੜੀ ਦੇ ਸਟਾ ਦਿੰਦੇ ਹੁੰਦੇ, ਕਹਿੰਦੇ ਸੜਕ ਬਣ ਗਈ, ਸੜਕ ਬਣ ਗਈ, ਸੜਕ ਬਣ ਗਈ। ਜਿੱਧਰ ਕਹਿੰਦੇ ਵੋਟਾਂ ਪਾ ਦਿਓ, ਹੁਣ ਇਹਨਾਂ ਨੂੰ ਵੋਟਾਂ ਪਾ ਦਿਓ, ਵੋਟਾਂ ਪਾਉਣ ਦੇ ਦੂਜੇ ਦਿਨ ਰੋੜੇ ਵੀ ਚੁਕਾ ਲੈਂਦੇ ਹੁੰਦੇ ਸੀ। ਉਹ ਵਕਤ ਵੀ ਦੇਖੇ। ਸੋ ਬੜੇ ਉਹੀ ਗੱਲ ਹੈ ਵੀ ਆਪਾਂ ਨਾ ਆਪਾਂ ਆਪਣੇ ਮਨ 'ਚ ਕਾਹਲੀਆਂ ਬਹੁਤ ਨੇ, ਆਪਾਂ ਨੂੰ ਐਂ ਲੱਗਦਾ ਵੀ ਓਵਰਨਾਈਟ ਹੀ ਸਾਰਾ ਕੁਝ ਕਰਦੇ। ਜੇ ਇੱਕ ਬਾਪੂ ਦੇ ਚਾਰ ਪੁੱਤ ਹੋਣ, ਚਾਰਾਂ ਦੇ ਮੂੰਹ ਸਿੱਧੇ ਨਹੀਂ ਹੁੰਦੇ, ਹਨਾ, ਚਾਰ ਸਾਹਮਣੇ ਔਖੇ ਹੋ ਜਾਂਦੇ ਆ, ਕੋਈ ਕਹਿੰਦਾ ਮੈਨੂੰ ਆਹ ਚਾਹੀਦਾ, ਕੋਈ ਆਹ ਚਾਹੀਦਾ। ਫਿਰ ਮਾਨ ਸਾਹਿਬ ਨੇ ਸਾਰਾ ਪੰਜਾਬ ਸਾਹਮਣੇ, ਸੋ ਆਪਾਂ ਸਾਥ ਦਈਏ ਉਹਨਾਂ ਦੀ ਸੋਚ ਦਾ। ਔਰ ਮੈਂ 100% ਸ਼ੋਰ ਹਾਂ ਧੂਰੀ ਬਾਰੇ ਤਾਂ ਕੀ ਪੂਰੇ ਪੰਜਾਬ ਬਾਰੇ ਉਹ ਬਹੁਤ ਸੋਚਦੇ ਨੇ। ਜਦੋਂ ਵੀ ਮੈਂ ਗੱਲ ਕਰਦਾ, ਉਹ ਕਹਿੰਦੇ ਮੈਂ ਆਪਣੀ ਮਾਂ ਦਾ ਪੁੱਤ ਨਹੀਂ, ਹੁਣ ਮੈਂ ਪੰਜਾਬ ਦਾ ਪੁੱਤ ਹਾਂ। ਸੋ ਆਪਾਂ ਨੂੰ ਮਾਣ ਹੋਣਾ ਚਾਹੀਦਾ ਹੈ, ਬਾਬਾ ਕਿਰਪਾ ਕਰੇ ਉਹਨਾਂ ਦੀ ਸੋਚ ਤੋਂ। ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਉਹਨਾਂ ਦੇ ਹਰੇ ਪੈਨ ਜਿਹੜਾ ਆਪਾਂ ਪਾਵਰ ਦਿੱਤੀ ਹੈ, ਹਮੇਸ਼ਾ ਹੀ ਪੰਜਾਬ ਦੀ ਭਲਾਈ ਲਈ ਉਹ 'ਚੋਂ ਸ਼ਬਦ ਨਿਕਲਣ, ਹਮੇਸ਼ਾ ਆਪਾਂ ਪੰਜਾਬ ਦੀ ਭਲਾਈ ਲਈ ਉਹ ਅੱਖਰ ਨਿਕਲਣ।
ਸਰਦਾਰ ਜੋ ਬੀਨੂ ਜੀ ਨੇ ਕਿਹਾ ਕਿ ਚੜ੍ਹਦੀ ਕਲਾ 'ਚ ਸਾਰਾ ਕੁਝ, ਬਹੁਤ ਅੱਛੇ ਕੰਮ ਮਾਨ ਸਰਕਾਰ ਕਰ ਰਹੀ ਹੈ। ਉਹ ਅਸੀਂ ਕਿਸੇ ਫੋਰਸ ਨਾਲ ਨਹੀਂ, ਅਸੀਂ ਦਿਲੋਂ ਆਏ ਅੱਜ। ਸੋ ਬਹੁਤ ਵਧੀਆ ਹੁੰਗਾਰਾ, ਲੋਕ ਵੀ ਖੁਸ਼ ਨੇ ਤੇ Meet Hayer ਨੇ ਚੋਣ
ਤੁਸੀਂ ਪੰਜਾਬ ਦਾ ਦੌਰਾ ਵੀ ਕੀਤਾ ਹੈ, ਪੰਜਾਬ ਦਾ ਦੌਰਾ ਕੀਤਾ, ਕਿੱਦਾਂ ਲੱਗਦਾ ਹੈ?
ਹਾਂਜੀ, ਇਹ ਅੱਜ ਪੰਜਾਬ ਦਾ ਫਰੀਦਕੋਟ ਗਿਆ, ਉਧਰ ਕਰਮਜੀਤ ਅਨਮੋਲ ਨਾਲ ਬਹੁਤ ਵਧੀਆ। ਉਹ ਤਾਂ ਮੇਰਾ ਖਿਆਲ ਇੱਕ ਪਾਸਾ ਪੂਰਾ ਹੀ ਲੱਗਦਾ ਸਾਰੇ ਕੁਛ। ਤੇ ਇੱਥੋਂ Meet Hayer ਵੀ ਬਹੁਤ ਸਾਫ ਸੁਥਰੇ ਅਰਥ ਦੇ ਮਾਲਕ ਨੇ ਤੇ ਬੜਾ ਲੋਕਾਂ ਦੇ ਵਿੱਚ ਉਤਸ਼ਾਹ ਉਹਨਾਂ ਪ੍ਰਤੀ। ਜਿੱਥੇ ਅਸੀਂ ਪਿੰਡਾਂ 'ਚ ਗਏ ਹਾਂ ਅੱਜ ਤਾਂ ਬੜਾ ਭਰਵਾਂ ਹੁੰਗਾਰਾ ਮਿਲਿਆ। ਸੋ ਮੋਰਚਾ ਫਤਿਹ ਹੋ ਜਾਊਗਾ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਸਰ, ਕੀ ਅਪੀਲ ਕਰਨਾ ਚਾਹੁੰਦੇ?
ਵੋਟਰ ਬਹੁਤ ਸਿਆਣਾ ਜੀ, ਹੁਣ ਕਹਿਣ ਦੀ ਲੋੜ ਨਹੀਂ ਕਿਸੇ ਨੂੰ ਕੁਛ। ਅਸੀਂ ਤਾਂ ਕਹਾਂਗੇ ਕਿ ਅਸੀਂ ਮਾਨ ਸਾਹਿਬ ਨਾਲ ਵੀ ਇਲੈਕਸ਼ਨ ਵੇਲੇ ਆਏ ਤੇ ਦੁਬਾਰੇ ਅਸੀਂ ਨਾ ਆਉਂਦੇ ਜੇ ਕੰਮ ਨਾ ਕਰਦੇ, ਅਸੀਂ ਫਿਰ ਵੀ ਆਵਾਂਗੇ 5 ਸਾਲ ਬਾਅਦ, ਕਿਉਂਕਿ ਸਾਨੂੰ ਆਪਣੇ ਸੀਐਮ ਸਾਹਿਬ ਤੇ ਬਹੁਤ ਮਾਣ ਆ ਕਿ ਦਿਨ ਰਾਤ ਉਹ ਸੌਂਦੇ ਨਹੀਂ, ਸਭ ਪੰਜਾਬ ਬਾਰੇ ਹੀ ਸੋਚਦੇ ਆ ਤੇ 2 ਸਾਲ ਦੇ ਵਿੱਚ ਜਿੰਨੇ ਕੰਮ ਕੀਤੇ ਆ ਸਰਕਾਰਾਂ ਨੇ ਕੋਈ 70 ਸਾਲ 'ਚ ਨਹੀਂ ਕੀਤੇ। ਸੋ ਇਸ ਕਰਕੇ ਅਸੀਂ ਦੁਬਾਰਾ ਫੇਰ ਜਿੱਤ ਕੇ ਬਹੁਤ ਵਧੀਆ ਕੰਮ।
ਅੱਜ ਤੁਸੀਂ ਧੂਰੀ 'ਚ ਵੀ ਆਏ ਹੋ ਚੋਣ ਪ੍ਰਚਾਰ ਕਰਨ, ਕਿਵੇਂ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਜੀ ਧੂਰੀ ਮੇਰਾ, ਮੈਂ ਵੀ ਕੋਈ ਬੀਨੂ ਤੋਂ ਦੂਰ ਨਹੀਂ, ਮੈਂ ਨਾਭੇ ਤੋਂ ਆ ਤੇ ਧੂਰੀ ਮੈਂ ਆਉਣਾ ਜਾਣਾ ਬਣਿਆ ਰਹਿੰਦਾ
ਹਾਂ, ਪਿੰਡ ਹੈ ਸਾਡਾ ਜੀ, ਪਿੰਡ ਇੱਥੇ ਨਹੀਂ, ਇੱਥੇ ਨਹੀਂ ਆਉਂਦਾ।
ਮੁੱਖ ਮੰਤਰੀ ਦਾ ਹਲਕਾ ਹੈ।
ਜੀ। ਆ ਭਾਗਾਂ ਵਾਲੇ ਹੋ ਤੁਸੀਂ, ਅਜੇ ਸਾਡੇ ਹਲਕਿਆਂ ਨੂੰ ਤਾਂ ਕੁਝ ਮਿਲੂਗਾ ਬਾਅਦ ਚ ਦੇਖਾਂਗੇ, ਤੁਹਾਨੂੰ ਤਾਂ ਮਿਲ ਹੀ ਜਾਂਦਾ ਬਹੁਤ। ਸਾਨੂੰ ਸਪੋਰਟ ਕਰੋ ਦੱਬ ਕੇ Meet Hayer ਹੋਰਾਂ ਦੀ, ਤੇ ਫਿਰ ਸੰਸਦ ਦੇ ਵਿੱਚ ਵੀ ਬਾਈ ਭਗਵੰਤ ਮਾਨ ਦੀ ਆਵਾਜ਼ ਹੈ ਜਿਹੜੀ ਅੱਜ ਤਾਂ ਬੀਨੂ ਹੋਰਾਂ ਨੇ ਕਿਹਾ ਬਣ ਕੇ Meet Hayer ਵੀ ਗੂੰਜਣਗੇ, ਫਿਰ ਉੱਪਰਲਾ ਪ੍ਰੈਸ਼ਰ ਹੈ ਜਿਹੜਾ ਉੱਪਰੋਂ ਵੀ ਪੈਸਾ ਆਉਣਾ ਉਹ ਵੀ ਸੌਖਾ ਆ ਜੂ।